ਜਵਾਲਮਿਕੀ ਜਾਗਰੂਗਿਆਨਾਤੀ ਸੋ ਸਾਥੀਓ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਆ ਸੋ ਮੈਂ ਆਪਣੇ ਪਰਿਵਾਰਾਂ ਨੂੰ ਆਪਣੇ ਸਮਾਜ ਆਪਣੇ ਭਾਈਚਾਰੇ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਹੈ ਜਿਹੜੇ ਲੋਕ ਸੰਵਧਾਨ ਨੂੰ ਮੰਨਦੇ ਹੀ ਨਹੀਂ ਜਿਹੜੇ ਲੋਕ ਸੰਵਧਾਨ ਦੇ ਉੱਤੇ ਟਿੱਪਣੀਆਂ ਕਰਦੇ ਸਨ ਅੱਜ ਉਹ ਸੰਵਧਾਨ ਦੀ ਆੜ ਲੈ ਕੇ ਜਿਹੜਾ ਆ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਮੇਰੀ ਮਰਜ਼ੀ ਯਾਨੀ ਕਿ ਮੈਂ ਗੱਲ ਕਰਨਾ ਚਾਹੁੰਦਾ ਆ ਲੋਕ ਸਵਾਲਕਾ ਕਲੂਸਾਹ ਦੀ ਚਾਹੇ ਮੈਂ ਆਪਣੇ ਪੂਰੇ ਸਮਾਜ ਨੂੰ ਅਪੀਲ ਕਰਦਾ ਚਾਹੇ ਤੁਸੀਂ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾਉਣੀ ਹੈ ਪਰ ਇੱਕ ਮੇਰੀ ਆਪੀਨ ਹੈਗੀ ਹੱਥ ਜੋੜ ਕੇ ਕਿ ਅਮਰਦ ਸਿੰਘ ਜਿਹੜਾ ਅਮਰਤ ਪਾਲ ਹੈ ਉਹ ਉਸ ਨੂੰ ਵੋਟ ਨਹੀਂ ਪਾਉਣੀ ਹੈਗੀ ਨਾ ਉਸ ਨੇ ਵੋਟ ਪਾਇਓ ਕਿਉਂਕਿ ਜਿਹੜਾ ਬੰਦਾ ਸਾਡੇ ਸੰਵਿਧਾਨ ਨੂੰ ਅ ਪੱਤੀ ਜਨਕ ਸ਼ਤਾਬ ਦੀ ਬੋਲਦਾ ਸੀ ਯਾਰ ਉਹ ਕਹਿੰਦਾ ਕਿ ਤੁਹਾਡਾ ਸੁਲਤਾਨਾ ਭੇ ਸਾਮਨ ਤਾਂ ਉਹ ਜਿਹੜੀਆਂ ਸ਼ਰਤਾਂ ਦੀ ਬੋਲਦਾ ਇਹੋ ਜਿਹੇ ਬੰਦਿਆਂ ਨੂੰ ਅਸੀਂ ਕਦੀ ਅੱਗੇ ਨਹੀਂ ਲੈ ਕੇ ਆਉਣਾ 33% ਵੋਟ ਜਿਹੜੀ ਆ ਉਹ ਮੇਰੇ ਅਸੀਂ ਸਮਾਜ ਮੇਰੇ ਭਾਈਚਾਰੇ ਦੀ ਹੈ ਮੈਂ ਆਪਣੇ ਭਾਈਚਾਰੇ ਨੂੰ ਵਕੀਲ ਕਰਦਾ ਹਿੰਮਤ ਰੱਖਣੀ ਹੈ ਤਾਕਤ ਰੱਖਣੀ ਹੈ ਐਵੇਂ ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਉਹ ਜਿਹੜੇ ਦੇਸ਼ ਦੀ ਏਕਤਾ ਤੇ ਖੱਟਤਾ ਨੂੰ ਤੋੜਨਾ ਚਾਹੁੰਦੇ ਆ ਲੋਕ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਭਾਈਚਾਰੇ ਦੇ ਵਿੱਚ ਵਿਤਕਰਾ ਪਾ ਕੇ ਦੇਸ਼ ਨੂੰ ਪੰਜਾਬ ਦੇ ਵਿੱਚ ਵੱਖਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸੋ ਉਹਨਾਂ ਦੇ ਮਗਰ ਨਹੀਂ ਲੱਗਣਾ ਹੈਗਾ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਇਹਨਾਂ ਨੂੰ ਵੋਟ ਪਾਉਣ ਦੀ ਆਪਣੀ ਬੂਡ ਜਿਹੜੀ ਮਰਜ਼ੀ ਪਾਰਟੀ ਨੂੰ ਪਾਉਣੀ ਆ ਪਰ ਅਮਰਤ ਸਿੰਘ ਜਿਹੜਾ ਮਾਣ ਹੈ ਪਾਲ ਹੈ ਪਰ ਪਾਲ ਉਹਨੂੰ ਵੋਟ ਨਹੀਂ ਦੇ ਪਾਉਣੀ ਚਾਹਵਲ ਮਿੱਕੀ ਜਗਰੂਆ